ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਵੋਟਾਂ ਦਾ ਸੀਜ਼ਨ ਹੈ ਅਤੇ ਸਾਰੀਆਂ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਆਪਣੇ ਆਪਣੇ ਲਾਰਿਆਂ ਵਿੱਚ ਲੱਗੀਆਂ ਹੋਈਆਂ ਕਿ ਤੁਹਾਨੂੰ ਆਹ ਫਰੀ ਦਿਆਂਗੇ, ਤੁਹਾਨੂੰ ਉਹ ਫਰੀ ਦਿਆਂਗੇ। ਅਤੇ ਇੱਕ ਵਿਅੰਗ ਕਰਦੀ ਕਵਿਤਾ ਤੁਹਾਡੇ ਨਾਲ ਨਜ਼ਰ ਕਰ ਰਿਹਾ। ਇਹ ਕਵਿਤਾ ਮੇਰੀ ਲਿਖੀ ਲਈ ਨਹੀਂ ਹੈ, ਪਰ ਮੈਨੂੰ ਬੜੀ ਪਸੰਦ ਹੈ, ਸੋ ਤੁਹਾਨੂੰ ਮੈਂ ਸੁਣਾਉਣਾ ਚਾਹੁੰਦਾ। ਘਰ ਵਾਲੀ ਘਰ ਵਾਲੇ ਨੂੰ ਕਹਿੰਦੀ ਹੈ ਕਿ ਕੰਮਕਾਰ ਵਿੱਚ ਖਪਿਆ ਰਹਿੰਦਾ, ਕੰਮਕਾਰ ਵਿੱਚ ਖਪਿਆ ਰਹਿੰਦਾ, ਛੱਡ ਕੰਮ 'ਤੇ ਹੋ ਜਾ ਖਾਲੀ। ਓਏ ਕੰਮਕਾਰ ਵਿੱਚ ਖਪਿਆ ਰਹਿੰਦਾ, ਛੱਡ ਕੰਮ 'ਤੇ ਹੋ ਜਾ ਖਾਲੀ। ਜੰਗ ਲੱਗੀ ਤੂੰ ਰਫਲ ਪੁਰਾਣੀ, ਮੈਂ ਏ ਕੇ ਸੰਤਾਲੀ। ਚੁੱਲ੍ਹਾ ਚੌਂਕਾ ਸਾਂਭ ਲੈ ਹੁਣ ਤੂੰ, ਚੁੱਲ੍ਹਾ ਚੌਂਕਾ ਸਾਂਭ ਲੈ ਹੁਣ ਤੂੰ, ਵਿਹੜੇ ਪੋਚਾ ਲਾਇਆ ਕਰ। ਫਰੀ ਮਾਲ ਦੇ ਲੱਗੇ ਭੰਡਾਰੇ, ਤੂੰ ਨਾ ਕੰਮ 'ਤੇ ਜਾਇਆ ਕਰ। ਫਰੀ ਮਾਲ ਦੇ ਲੱਗੇ ਭੰਡਾਰੇ, ਤੂੰ ਨਾ ਕੰਮ 'ਤੇ ਜਾਇਆ ਕਰ। ਕੋਈ ਕਹਿੰਦਾ ਏ ਕਣਕ ਦਿਆਂਗੇ, ਕੋਈ ਕਹਿੰਦਾ ਏ ਕਣਕ ਦਿਆਂਗੇ, ਕੋਈ ਦੇਵੇ ਪਿਆ ਕੇ ਆਟਾ, ਆ ਕੇ ਮੁਫਤ ਦਾ ਰਾਸ਼ਨ ਲੈ ਜਾਓ, ਜਨਤਾ ਬਿਰਲਾ ਟਾਟਾ। ਰੈਲੀ ਜਾਣ 'ਤੇ ਪਊਆ ਮਿਲਦਾ ਹੈ, ਰੈਲੀ ਜਾਣ 'ਤੇ ਪਊਆ ਮਿਲਦਾ ਹੈ, ਨਾਅਰਾ ਲਾਣ 'ਤੇ ਅਧੀਆ, ਵੋਟ ਦੇਵੇਂ ਤਾਂ ਬੋਤਲ ਮਿਲ ਜੂ, ਕੰਬਲ ਹੋਰ ਨੇ ਵਧੀਆ। ਚੁੱਪ ਕਰਕੇ ਮੰਜੇ 'ਤੇ ਬਹਿ ਜਾ, ਚੁੱਪ ਕਰਕੇ ਮੰਜੇ 'ਤੇ ਬਹਿ ਜਾ, ਸ਼ਾਮ ਨੂੰ ਘੁੱਟ ਘੁੱਟ ਲਾਇਆ ਕਰ। ਫਰੀ ਮਾਲ ਦੇ ਲੱਗੇ ਭੰਡਾਰੇ, ਤੂੰ ਨਾ ਕੰਮ 'ਤੇ ਜਾਇਆ ਕਰ। ਤਾਰਾਂ ਵਿੱਚੋਂ ਬਿਜਲੀ ਫਰੀ ਹੈ, ਤਾਰਾਂ ਵਿੱਚੋਂ ਬਿਜਲੀ ਫਰੀ ਹੈ, ਕਦੇ ਕਰੰਟ ਵੀ ਆ ਜਾਂਦਾ ਏ, ਬਿੱਲ ਨਹੀਂ ਆਉਣਾ ਬਿਜਲੀ ਵਾਲਾ ਸੁਣ ਮੀਟਰ ਘਬਰਾ ਜਾਂਦਾ ਏ। ਮਸ਼ੀਨ ਤੂੰ ਲੀੜੇ ਧੋਣ ਨੂੰ ਲੈ ਦੇ, ਵਾਸ਼ਿੰਗ ਵਾਲੀ ਮਸ਼ੀਨ ਤੂੰ ਲੈ ਦੇ, ਅਤੇ ਸ਼ੀਸ਼ੇ ਵਾਲਾ ਫਰਿੱਜ ਕਢਾ ਦੇ, ਲਾ ਦੇ ਏ ਸੀ ਠਾਰੇ ਪਿੰਡਾ, ਓਏ ਸਾਰੇ ਮੇਰੇ ਲਾਂਭੇ ਲਾ ਦੇ। ਮੀਟਰ ਪੁੱਟ ਕੇ ਸੁੱਟ ਦੇ ਹੁਣ ਤੂੰ, ਮੀਟਰ ਪੁੱਟ ਕੇ ਸੁੱਟ ਦੇ ਹੁਣ ਤੂੰ, ਪੂਰੇ ਹੋਣਗੇ ਵਾ ਸਾਰੇ ਵਾਅਦੇ। ਹੁਣ ਨਹੀਂ ਆਪਾਂ ਚੋਰੀ ਕਰਨੀ, ਹੁਣ ਨਹੀਂ ਆਪਾਂ ਚੋਰੀ ਕਰਨੀ, ਤੂੰ ਨਾ ਕੁੰਡੀ ਪਾਇਆ ਕਰ। ਫਰੀ ਮਾਲ ਦੇ ਲੱਗੇ ਭੰਡਾਰੇ, ਫਰੀ ਮਾਲ ਦੇ ਲੱਗੇ ਭੰਡਾਰੇ, ਤੂੰ ਨਾ ਕੰਮ 'ਤੇ ਜਾਇਆ ਕਰ। ਅਤੇ ਅੱਗੇ ਵਾਈਫ ਕਹਿੰਦੀ ਹੈ ਜੀ, ਕਹਿੰਦੀ ਵਿਹਲਾ ਹੋ ਮੈਨੂੰ ਸੀਪ ਸਿਖਾ ਦੇ, ਵਿਹਲਾ ਹੋ ਮੈਨੂੰ ਸੀਪ ਸਿਖਾ ਦੇ, ਬਾਲੇ ਚੋਂਦੇ ਟੀਪ ਕਰਾ ਦੇ, ਬੇਗਮ ਸੁੱਟੂ ਯੱਕਾ ਥੱਲੇ, ਸਰਕਾਰ ਬਣੀ ਤਾਂ ਬੱਲੇ ਬੱਲੇ। ਬਾਪੂ ਦੀ ਲੱਗ ਜਾਣੀ ਪੈਨਸ਼ਨ, ਓਏ ਆਪਾਂ ਕਾਹਦੀ ਲੈਣੀ ਟੈਨਸ਼ਨ। ਬਾਪੂ ਦੀ ਲੱਗ ਜਾਣੀ ਪੈਨਸ਼ਨ, ਆਪਾਂ ਕਾਹਦੀ ਲੈਣੀ ਟੈਨਸ਼ਨ। ਲੈਟਰੀਨਾਂ ਸਰਕਾਰ ਬਣਾਵੇ, ਥਾਂ ਥਾਂ ਦੇਖੋ ਸੀਟਾਂ ਲਾਵੇ, ਤੂੰ ਫਰੀ ਦੀ ਸੀਟ 'ਤੇ ਬਹਿ ਕੇ ਬਸ ਹੌਲਾ ਹੋ ਜਾਇਆ ਕਰ। ਫਰੀ ਮਾਲ ਦੇ ਲੱਗੇ ਭੰਡਾਰੇ, ਤੂੰ ਨਾ ਕੰਮ 'ਤੇ ਜਾਇਆ ਕਰ।
ਉਹ ਫਿਰ ਘਰ ਵਾਲਾ ਉਹਨੂੰ ਕਹਿੰਦਾ, ਭਾਈ ਇਹ ਤਾਂ ਸਾਰਾ ਲਾਰਾਬਾਜੀ ਹੈ, ਤੂੰ ਐਂ ਕਰ, ਥਾਪੀ ਚੱਕ ਤੇ ਕੱਪੜੇ ਧੋ ਲੈ, ਥਾਪੀ ਚੱਕ ਤੇ ਕੱਪੜੇ ਧੋ ਲੈ, ਫੜ ਲੈ ਪੋਚਾ ਵਿਹੜੇ ਸੋ ਲੈ, ਮਟਕੇ ਦੇ ਵਿੱਚ ਭਰ ਲੈ ਪਾਣੀ, ਸ਼ੀਸ਼ੇ ਨੂੰ ਚਮਕਾਇਆ ਕਰ, ਵੋਟਾਂ ਪਿੱਛੇ ਕਰਨ ਮਖੌਲਾਂ, ਨੀ ਤੂੰ ਨਾ ਦਿਲ ਤੇ ਲਾਇਆ ਕਰ, ਹਾਏ ਨੀ ਮੇਰੀ ਇਹ ਭੋਲੀਏ ਜਨਤਾ, ਸੀਰੀਅਸ ਨਾ ਹੋ ਜਾਇਆ ਕਰ। ਤੇ ਵਾਅਦੇ ਸੱਤਾ ਮੌਜ ਦੀ ਗੱਲ ਹੈ, ਵਾਅਦੇ ਸੱਤਾ ਮੌਜ ਦੀ ਗੱਲ ਹੈ, ਕਸਮਾਂ ਖਾਣਾ ਰੋਜ਼ ਦੀ ਗੱਲ ਹੈ, ਪੋਣੇ ਦੇ ਵਿੱਚ ਰੋਟੀ ਪਾ ਦੇ, ਝੋਲਾ ਮੇਰੇ ਹੱਥ ਫੜਾ ਦੇ, ਖਬਰਾਂ ਵਾਲੇ ਚੈ ਚੈਨਲ ਛੱਡ ਤੂੰ, ਖਬਰਾਂ ਵਾਲੇ ਚੈਨਲ ਛੱਡ ਤੂੰ, ਵਕਤ ਨਾ ਐਵੇਂ ਜਾਇਆ ਕਰ, ਵੋਟਾਂ ਪਿੱਛੇ ਕਰਨ ਮਖੌਲਾਂ, ਤੂੰ ਦਿਲ ਤੇ ਨਾ ਲਾਇਆ ਕਰ, ਹਾਏ ਓ ਮੇਰੀ ਇਹ ਭੋਲੀਏ ਜਨਤਾ, ਸੀਰੀਅਸ ਨਾ ਹੋ ਜਾਇਆ ਕਰ, ਸੀਰੀਅਸ ਨਾ ਹੋ ਜਾਇਆ ਕਰ।